ਲਓ ਵੀ ਆਪਾਂ ਸੱਥ 'ਚ ਬੈਠੇ ਆਂ, ਆਪਾਂ ਊਂ ਤਾਂ ਆਪਾਂ ਗੱਲਾਂ ਕਰਦੇ ਨੇ ਵੀ ਯੁੱਗ ਨੂੰ ਯੁੱਗ ਟੱਕਰਿਆ, ਅੱਜ ਨਵੇਂ ਯੁੱਗ ਨੂੰ ਪੁਰਾਣਾ ਯੁੱਗ ਟੱਕਰਿਆ। ਬਾਬਾ, ਤੁਹਾਡਾ ਯੁੱਗ ਕਿੱਦਾਂ ਦਾ ਸੀ ਤੇ ਨਵਾਂ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਕਿੱਦਾਂ ਸੀ।
ਹਾਂ, ਦੇਖ ਹੀ ਰਿਹਾ।
ਤੁਹਾਡੇ ਵਾਲਾ ਦੱਸੋ ਕਿਵੇਂ ਸੀਗਾ?
ਅਸੀਂ ਸਾਡੇ ਵਾਲਾ ਦੱਸਾਂਗੇ, ਤੁਸੀਂ ਤੁਹਾਡੇ ਵਾਲਾ ਦੱਸੋ।
ਹਾਂ, ਦੱਸੋ ਬਾਬਾ।
ਹੋ ਸਾਡੇ ਵੇਲੇ ਵੱਟਦੇ ਸੀ ਛੱਲੇ ਮੁੰਦੀਆਂ,
ਅੱਜ ਕੱਲ ਆਈਡੀ ਐਕਸਚੇਂਜ ਹੁੰਦੀ ਆ।
ਅਸੀਂ ਮਾਰਦੇ ਸੀ ਗੇੜਾ ਉਦੋਂ ਨੀਲੇ ਫੋਰਡ ਤੇ।
ਉਹ ਅੱਜ ਕੱਲ ਥੱਲੇ ਕਾਲੀ ਰੇਂਜ ਹੁੰਦੀ ਆ।
ਸਾਡੇ ਵੇਲੇ ਮੋਢੇ ਤੇ ਸੀ ਖੁੰਡਾ ਰੱਖਦੇ,
ਓਏ ਅੱਜ ਕੱਲ ਰੱਖੇ ਗਨਮੈਨ ਆਸ਼ਕੀ।
ਅਸੀਂ ਖੜਦੇ ਸੀ ਮੋੜਾਂ ਉੱਤੇ ਲਾ ਕੇ ਚਾਦਰਾਂ।
ਉਹ ਹੁਣ ਬਾਬੇ ਹੋ ਗਈ ਆਨਲਾਈਨ ਆਸ਼ਕੀ। ਓਏ ਬਾਬੇ, ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ।
ਹੋ ਸਾਡੇ ਵੇਲੇ ਹੀਰ ਸੀ ਖਵਾਉਂਦੀ ਚੂਰੀਆਂ,
ਅੱਜ ਕੱਲ ਮੈਕਡੀ ਤੇ ਸਾਬੇ ਚੱਲਦਾ।
ਸਾਡੇ ਵੇਲੇ ਪੱਟ ਦਾ ਸੀ ਮਾਸ ਚੱਲਦਾ।
ਓਏ ਉਹ ਕੁਝ ਹੁਣ ਕਿੱਥੇ ਬਾਬੇ ਚੱਲਦਾ।
ਅਸੀਂ ਫੜਦੇ ਸੀ ਮੋਰੀ ਚੋਂ ਗਲਾਸ ਦੁੱਧ ਦਾ,
ਸਹੀ ਹੈ। ਓਏ ਅੱਜ ਕੱਲ ਪੀਂਦੀ ਰੈੱਡ ਵਾਈਨ ਆਸ਼ਕੀ।
ਅਸੀਂ ਖੜਦੇ ਸੀ ਮੋੜਾਂ ਉੱਤੇ ਲਾ ਕੇ ਚਾਦਰਾਂ।
ਓਏ ਹੁਣ ਬਾਬੇ ਹੋ ਗਈ ਆਨਲਾਈਨ ਆਸ਼ਕੀ। ਓਏ ਬਾਬੇ, ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ।
ਓਏ ਅਸੀਂ ਸੀਗੇ ਪੱਟ ਦੇ ਖਣਾਉਂਦੇ ਮੋਰਨੀ,
ਹੋ ਅੱਜ ਕੱਲ ਬਾਪੂ ਉਹਨੂੰ ਟੈਟੂ ਕਹਿੰਦੇ ਆ।
ਅਸੀਂ ਸੀਗੇ ਵੱਡਿਆਂ ਦੀ ਚੇਪ ਮੰਨਦੇ।
ਓਏ ਹੁਣ ਸਾਰੇ ਸਭ ਸ਼ੇਅਰ ਕਰ ਲੈਂਦੇ ਆ।
ਸਾਡੇ ਵੇਲੇ ਲਿਖਦੀ ਸੀ ਸਾਹਿਬਾ ਚਿੱਠੀਆਂ,
ਹੁਣ ਇੰਸਟਾ ਤੇ ਕਰਦੀ ਸ਼ੁਦੈਣ ਆਸ਼ਕੀ।
ਓਏ ਅਸੀਂ ਖੜਦੇ ਸੀ ਮੋੜਾਂ ਉੱਤੇ ਲਾ ਕੇ ਚਾਦਰਾਂ।
ਓਏ ਹੁਣ ਬਾਬੇ ਹੋ ਗਈ ਆਨਲਾਈਨ ਆਸ਼ਕੀ। ਓਏ ਬਾਬੇ, ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ।
ਓ ਸਾਡੇ ਵੇਲੇ ਇਸ਼ਕ ਰੂਹਾਨੀ ਹੁੰਦਾ ਸੀ,
ਓਏ ਹੁਣ ਗੱਲ ਜਿਸਮਾਂ ਤੇ ਆ ਕੇ ਮੁੱਕਦੀ।
ਉਦੋਂ ਸੀ ਗਏ ਉਮਰਾਂ ਦੇ ਸਾਥ ਨਿਭਦੇ।
ਤੇ ਅੱਜ ਕੱਲ ਅੱਜ ਲੱਗੇ ਕੱਲ ਟੁੱਟਦੀ।
ਮੱਟ ਸ਼ੇਰੋਂ ਮੇਲਿਆਂ 'ਚ ਮੇਲ ਹੁੰਦੇ ਸੀ,
ਇਹ ਹੁਣ ਸ਼ਿਮਲੇ ਦਾ ਕਰਦੀ ਪਲਾਨ ਆਸ਼ਕੀ।
ਓਏ ਅਸੀਂ ਖੜਦੇ ਸੀ ਮੋੜਾਂ ਉੱਤੇ ਲਾ ਕੇ ਚਾਦਰਾਂ।
ਓ ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ।
ਓਏ ਅਸੀਂ ਖੜਦੇ ਸੀ ਮੋੜਾਂ ਉੱਤੇ ਲਾ ਕੇ ਚਾਦਰਾਂ।
ਓ ਬਾਪੂ, ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ। ਓਏ ਬਾਬੇ, ਅੱਜ ਕੱਲ ਹੋ ਗਈ ਆਨਲਾਈਨ ਆਸ਼ਕੀ।
ਨਜ਼ਾਰਾ ਲਿਆਤਾ ਵੀ ਨਜ਼ਾਰਾ, ਕੀ ਬਾਤ ਹੈ, ਹੈ
ਉਹ ਬਾਪੂ ਤੋਂ ਵੀ ਹਟਿਆ ਗਿਆ, ਆਨਲਾਈਨ ਹੋਇਆ ਬੈਠਾ ਜੀ ਬਾਪੂ ਵੀ।
ਹਾਂ, ਸਿਰਾ ਹੋ ਗਿਆ ਬਿਲਕੁਲ। ਨਵਾਂ ਯੁੱਗ ਤੇ ਪੁਰਾਣੇ ਯੁੱਗ ਨੇ ਨਾ ਸਿਰਾ ਕਰਾਤਾ।
Thank you, thank you. ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ।